ਹਾਂਜੀ ਬਾਈ ਜੀ, ਸਵਾਗਤ ਆ ਸਾਰਿਆਂ ਦਾ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਲੈ ਕੇ ਆਏ ਵੀਡੀਓ ਬਾਈ ਖੁਰਾਕ ਵਾਸਤੇ, ਜਿਹੜੀ ਆਪਾਂ ਕਬੂਤਰਾਂ ਨੂੰ ਖੁਰਾਕ ਪਾਉਣੀ ਆ। ਮਤਲਬ ਸਿਆਲਾਂ ਦਾ ਹੁਣ ਟਾਈਮ ਚੱਲਿਆ, ਤੁਹਾਨੂੰ ਪਤਾ ਹੀ ਆ। ਤੇ ਆਹ ਆਪਣੇ ਵੱਡੇ ਕਬੂਤਰ ਆ ਬਾਈ, ਚੈੱਕ ਕਰੋ ਇਹ ਇਹ ਸਾਰੇ ਆਪਣੇ ਵੱਡੇ ਕਬੂਤਰ ਆ। ਤੇ ਅੱਜ ਤੁਹਾਨੂੰ ਦਿਖਾਉਣੇ ਆ ਬਈ ਆਪਾਂ ਕੀ ਕੀ ਲੈ ਕੇ ਆਏ ਆ, ਕਰਾਉਂਦੇ ਆ ਤੁਹਾਨੂੰ ਚੈੱਕ। ਆਹ ਸੀ ਅਲਸੀ ਬਾਈ ਆਪਣੀ, ਦੋ ਕਿਲੋ ਅਲਸੀ ਲਿਆਤੀ ਆਪਾਂ। ਤੇ ਆਹ ਛੋਲੇ ਆ ਬਈ ਆਪਣੇ ਤਿੰਨ ਕਿਲੋ। ਤੇ ਆਹ ਮੱਕੀ ਆ, ਇਹ ਆਹ ਚਿੱਟੇ ਤਿਲ ਆ ਬਈ, ਤੇ ਆਹ ਹੈਗੀ ਆ ਮੂੰਗੀ। ਇਹ ਆਪਾਂ ਲੈ ਕੇ ਆਏ ਬਈ ਪੰਜ ਆਈਟਮਾਂ। ਤੇ ਇੱਕ ਆਪਣੀ ਛੇਵੀਂ ਹੋ ਜੂਗੀ ਆਪਣੀ ਕਣਕ, ਸੱਤਵੀਂ ਹੋ ਜੂਗੀ ਸਰੋਂ। ਸੱਤ ਚੀਜ਼ਾਂ ਹੋ ਜਾਣਗੀਆਂ ਆਪਣੀ ਬਈ ਇਹ ਪਾਉਣ ਵਾਸਤੇ। ਤੇ ਇਹ ਆਪਾਂ ਪਾਉਣੀਆਂ ਜਿਹੜੇ ਆਪਾਂ ਛੱਡਣੇ ਆ ਉਹਨਾਂ ਨੂੰ ਪਾਉਣੀ ਆ, ਤੁਹਾਨੂੰ ਉਹ ਵੀ ਦਿਖਾਉਣੇ, ਚੈੱਕ ਕਰਾਉਣੇ ਆਪਣਾ ਉਹ ਕਬੂਤਰ ਵੀ। ਆਹ ਤਾਂ ਆਪਣੇ ਵੱਡੇ ਆ, ਕਰੋ ਚੈੱਕ ਪਹਿਲਾਂ ਤਾਂ ਆਪਣੇ। ਸਾਰੇ ਵੱਡੇ ਕਬੂਤਰ ਆਪਣੇ ਇਹ। ਆਹ ਜਾਓ ਤੁਹਾਨੂੰ ਤੁਹਾਨੂੰ ਆਹ ਆਪਣੇ ਵੱਡਿਆਂ ਕਬੂਤਰ। ਆਹ ਆਪਣੇ ਛੱਡਣ ਵਾਲੇ ਆ ਬਈ, ਛੱਡਣ ਵਾਲੇ ਜਿਹੜੇ ਆਪਾਂ ਛੱਡਣੇ ਆ, ਇਹ ਚੈੱਕ ਕਰ ਸਕਦੇ ਹੋ ਤੁਸੀਂ। ਦੋ ਹਜ਼ਾਰ ਪੱਚੀ 'ਚ ਆਪਾਂ ਛੱਡਣੇ ਆ ਜਿਹੜੇ ਉਹ ਪੱਠੇ ਆ, ਪੱਠੇ ਪੱਠੇ ਇਕੱਠੀ ਆ ਬਈ ਇਹ। ਇਹ ਅੱਡ ਅੱਡ ਨਹੀਂ ਕੀਤੇ ਆਪਾਂ, ਇਹ ਅੱਡ ਤਾਂ ਨਹੀਂ ਕੀਤੇ ਵੀਰੇ। ਇਹ ਮੰਨ ਲਾ ਜੇ ਆਪਾਂ ਅੱਡ ਅੱਡ ਕਰਦੇ ਆ ਫਿਰ ਕਬੂਤਰ ਤੇ ਕਬੂਤਰ ਮਿਲ ਜਾਂਦੇ ਆ, ਉਹ ਫਿਰ ਮੂਹਰੇ ਜਦੋਂ ਆਪਾਂ ਸੀਜ਼ਨ 'ਚ ਕੱਢਦੇ ਆ ਉਦੋਂ ਔਖੇ ਹੁੰਦੇ, ਫਿਰ ਮਿਲ ਜਾਂਦੇ ਆ। ਤੇ ਉਦੋਂ ਆਪਾਂ ਮੰਨ ਲਾ ਕਬੂਤਰਾਂ ਨੂੰ ਉਡਾਉਂਦੇ ਆ, ਕੋਈ ਮਸਤ ਹੁੰਦੇ, ਫਿਰ ਮਸਤ ਹੋ ਜਾਂਦੇ ਆ। ਹੁਣ ਜਿਵੇਂ ਪਹਿਲਾਂ ਹੀ ਇਹ ਆ, ਹੁਣ ਮਿਲੇ ਬੈਠੇ ਆ, ਇਹ ਆਂਡੇ ਉਂਡੇ ਲਾਈ ਜਾਂਦੇ ਆ, ਉਹਨਾਂ ਨੂੰ ਲਾ ਲੈਂਦੇ ਆ। ਜਦੋਂ ਆਪਾਂ ਹੁਣ ਕੱਢਾਂਗੇ ਇਹਨਾਂ ਨੂੰ ਫਿਰ ਇਹਨਾਂ ਦਾ ਉੱਡਣ 'ਚ ਹੀ ਧਿਆਨ ਰਹੂਗਾ, ਮਤਲਬ ਫਿਰ ਇਹ ਸਿੱਧੇ ਸਹੀ ਹੋ ਜਾਂਦੇ ਮਤਲਬ। ਤਾਂ ਕਰਕੇ ਆਪਾਂ ਇਹ ਮਿਲਾ ਕੇ ਛੱਡਦੇ ਹੁੰਦੇ ਵੀ ਇਕੱਠੇ ਹੀ ਰੱਖਦੇ, ਜਦੋਂ ਛੱਡਣ ਲੱਗ ਗਏ ਆਪਾਂ ਉਦੋਂ ਅੱਡ ਅੱਡ ਕਰ ਦਾਂਗੇ। ਇਹ ਲਈ ਆ।
ਇੱਕ ਗੱਲ ਹੋਰ ਵੀਰੇ ਜਿਹੜੀ ਧਿਆਨ ਵਾਲੀ ਆ, ਵੀ ਜਿਹੜੀਆਂ ਵੀ ਆਪਾਂ ਵੀ ਆਹ ਖੁਰਾਕਾਂ ਇਹ ਰਲਾਉਂਦੇ ਨਹੀਂ ਆਪਾਂ, ਵੀ ਇਕੱਠੇ ਨਹੀਂ ਕਰਦੇ ਇਹ ਰਲਾਉਂਦੇ, ਇਹ ਅੱਡ ਅੱਡ ਵੀ ਇਕੱਲੀ ਇਕੱਲੀ ਕਰਕੇ ਚੀਜ਼ ਪਾਉਣੀ ਆ, ਕਿਉਂਕਿ ਜੇ ਆਪਾਂ ਇਕੱਠੇ ਰਲਾ ਕੇ ਪਾ ਦਾਂਗੇ, ਕਈ ਕਬੂਤਰ ਮੰਨ ਲਾ ਮੱਕੀ ਚੁਗ ਲੈਣੇ, ਇਕੱਲੇ ਦਾਣੇ ਚੁਗ ਲੈਣੇ, ਕਈ ਛੋਲੇ ਚੁਗ ਲੈਣੇ, ਕਈ ਇਹ ਫਿਰ ਪੰਜੇ ਛੇ ਚੀਜ਼ਾਂ ਨਹੀਂ ਮੰਨ ਲਾ ਕਬੂਤਰ ਚੁਗਦਾ, ਇੱਕ ਚੀਜ਼ ਵੱਧ ਚੁਗ ਲੈਂਦੇ। ਜਿਵੇਂ ਹੁਣ ਪਹਿਲਾਂ ਆਪਾਂ ਜਾਂ ਚਿੱਟੇ ਤਿਲ ਪਾ ਦਿਆ ਕਰਾਂਗੇ, ਮੁੱਠੀ ਕੁ ਮੁੱਠੀ ਤਿਲ ਪਾ ਤੇ ਜਦੋਂ ਇਹ ਖਾ ਲਏ ਉਹਨਾਂ ਨੇ ਸਾਰਿਆਂ ਨੇ, ਫਿਰ ਆਪਾਂ ਮੰਨ ਲਓ ਅਲਸੀ ਪਾਤੀ, ਅਲਸੀ ਤੋਂ ਬਾਅਦ ਮੂੰਗੀ ਪਾਤੀ, ਫਿਰ ਛੋਲੇ ਪਾਤੇ, ਫਿਰ ਮੱਕੀ ਪਾਤੀ, ਅਤੇ ਮੰਨ ਲਓ ਥੋੜ੍ਹੀ ਥੋੜ੍ਹੀ ਜਿੰਨੀ ਜਿੰਨੀ ਆਪਾਂ ਪਾਉਣੇ ਆ। ਉਹ ਤੋਂ ਬਾਅਦ ਸਰ੍ਹੋਂ ਪਾ ਤੀ, ਉਹ ਤੋਂ ਬਾਅਦ ਕਣਕ ਪਾਤੀ ਰੱਜਵੀਂ, ਅਤੇ ਐਂ ਪਾਉਣਾ ਵੀ ਰਲਾ ਕੇ ਨਹੀਂ ਕਦੇ ਵੀ ਖੁਰਾਕ ਪਾਉਣੀ ਚਾਹੀਦੀ, ਕਿਉਂਕਿ ਕਈ ਕਬੂਤਰ ਬਾਕੀ ਬਾਈ ਆਪਾਂ ਤੋਂ ਵੱਧ ਸਿਆਣੇ ਵੀ ਹੈਗੇ ਵਿੱਚ, ਹੈ ਨਾ। ਆਪਾਂ ਤਾਂ ਆਪਦਾ ਦਿਮਾਗ ਜਿਹਾ ਲਾਇਆ ਬਾਈ, ਪਿਛਲੀ ਵਾਰ ਵੀ ਆਪਾਂ ਕਿਉਂਕਿ ਰਲਾ ਕੇ ਨਹੀਂ ਪਾਈ ਸੀ, ਇਕੱਲੀ ਇਕੱਲੀ ਚੀਜ਼ ਹੀ ਪਾਈ ਸੀ। ਅਤੇ ਵੀ ਕਈ ਵਾਰ ਕਬੂਤਰ ਆਪਾਂ ਵੀ ਇੱਕ ਚੀਜ਼ ਊਂ ਤਾਂ ਰਲਾ ਕੇ ਬਹੁਤ ਪਾਉਂਦੇ ਆ, ਅੱਡੋ ਅੱਡਾ ਬਈ ਆਪਣਾ, ਤਾਂ ਕਰਕੇ ਵੀ ਆਪਦਾ ਦੱਸਿਆ ਜੀ ਆਪਾਂ ਤਾਂ ਐਂ ਪਾਉਂਦੇ ਆ, ਫਿਰ ਤਸੱਲੀ ਜਿਹੀ ਹੋ ਜਾਂਦੀ ਵੀ ਮੰਨ ਲਓ ਵੀ ਪੰਜੇ ਚੀਜ਼ਾਂ ਛੇਵੇਂ ਚੀਜ਼ਾਂ ਵੀ ਸਾਰੇ ਕਬੂਤਰਾਂ ਨੇ ਚੱਕ ਲਈਆਂ। ਜੇ ਰਲਾਵੀਆਂ ਜਿਹੀਆਂ ਪਾਉਂਦੇ ਫਿਰ ਵੀ ਐਂ ਰਹਿੰਦਾ ਵੀ ਕਈ ਕਬੂਤਰ ਨਹੀਂ ਚੱਕਦੇ। ਚਲੋ ਬਾਈ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਬਾਈ।